ਤੇ ਰਾਤੀ ਸਾਡੇ ਮਤਲਬ ਚੋਰੀ ਹੋ ਗਈ। ਬੰਦਾ ਬਾਰਾਂ ਸਵਾ ਬਾਰਾਂ ਦੇ ਕਰੀਬ ਆਇਆ ਤੇ ਦੋ ਡੇਢ ਦੋ ਘੰਟੇ ਦੁਕਾਨ ਦੇ ਅੰਦਰ ਬੜੀ ਤਸੱਲੀ ਨਾਲ ਰਿਹਾ। ਪੰਜ ਸਮਾਰਟਫੋਨ ਲੈ ਗਿਆ, ਅੱਠ ਦਸ ਸਾਡੇ ਬਟਨਾਂ ਵਾਲੇ ਫੋਨ ਸੀਗੇ, ਗਾਹਕ ਗਾਹਕਾਂ ਦੇ ਫੋਨ ਪਏ ਸੀ ਰਿਪੇਅਰ ਹੋਣ ਲਈ ਦਸ ਪੰਦਰਾਂ, ਉਹ ਲੈ ਗਿਆ ਤੇ ਇੱਕ ਗੱਲੇ ਦੇ ਵਿੱਚ ਦਸ ਬਾਰਾਂ ਪੰਦਰਾਂ ਹਜ਼ਾਰ ਦੇ ਕਰੀਬ ਕੈਸ਼ ਸੀਗਾ ਤੇ ਬਾਕੀ ਇੱਕ ਗੋਲਕ ਲਗਾਈ ਹੋਈ ਸੀ ਜਿਹਦੇ ਵਿੱਚ ਸੌ ਰੁਪਇਆ ਰੋਜ਼ ਅਸੀਂ ਰੱਬ ਦੇ ਨਾਮ ਦਾ ਕੱਢਦੇ ਸੀ। ਉਹ ਹਰ ਜੂਨ ਦੇ ਵਿੱਚ ਜਾਂਦੇ ਹੁੰਦੇ ਸੀ, ਜੂਨ ਆਉਣ ਵਾਲਾ ਸੀ, ਉਹ ਦਸ ਮਹੀਨਿਆਂ ਦੇ ਉਹ ਪੈਸੇ ਸੀਗੇ, ਵੀਹ ਪੱਚੀ ਹਜ਼ਾਰ ਦੇ ਕਰੀਬ ਉਹ ਹੋ ਜਾਣਾ ਤੇ ਬਾਕੀ ਦੋ ਲੈਪਟਾਪ ਲੈ ਗਏ। ਵੀ ਜਿਸ ਹਿਸਾਬ ਨਾਲ ਬੰਦੇ ਨੇ ਕੰਮ ਕੀਤਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਸੁਰੱਖਿਆ ਯਕੀਨੀ ਬਣਾਈ ਜਾਵੇ ਜਨਤਾ ਦੀ ਤੇ ਆਉਣ ਵਾਲੇ ਟਾਈਮ 'ਚ ਇੱਦਾਂ ਦੇ ਅਨਸਰਾਂ ਦੇ ਹੱਥ ਵੱਜਦਾ ਤਾਂ ਕਿ ਸਾਡੀ ਗਰੀਬ ਜਨਤਾ ਦੇ ਉੱਤੇ ਜਿਹੜਾ ਇਹ ਅਨਿਆਏ ਹੋ ਰਿਹਾ ਉਹ ਤੋਂ ਇਹਨਾਂ ਨੂੰ ਬਚਾਇਆ ਜਾਵੇ।
ਇਹ ਪ- ਸਾਡੇ ਭਾਈ ਸਾਹਿਬ ਦੀ ਨਾਲ ਦੀ ਦੁਕਾਨ ਦੇ ਉੱਤੇ ਐਚਐਸ ਮੋਬਾਈਲ ਦੇ ਉੱਪਰ ਚੋਰੀ ਹੋ ਗਈ ਤੇ ਅਸੀਂ ਹੁਣ ਜਦੋਂ ਸੀਸੀਟੀਵੀ ਕੈਮਰੇ ਦੇਖਿਆ ਤਾਂ ਦੇਖਿਆ ਕਿ ਚੱਲਦੇ ਰੋਡ ਦੇ ਉੱਤੇ ਰਾ- ਦੋ ਤਿੰਨ ਬੰਦਿਆਂ ਨੇ ਇਹ ਸ਼ਟਰ ਪੱਟਿਆ ਆ, ਪੱਟ ਕੇ ਇਹਨਾਂ ਦਾ ਲੱਖਾਂ ਰੁਪਏ ਦਾ ਸਮਾਨ ਚੋਰੀ ਹੋਇਆ ਆ। ਤੇ ਅਸੀਂ ਸਾਰੇ ਦੁਕਾਨਦਾਰ ਭਰਾ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਕਿ ਸਾਡੀਆਂ ਦੁਕਾਨਾਂ ਜਿਹੜੀਆਂ ਆ ਮੇਨ ਰੋਡ ਦੇ ਉੱਤੇ ਆ, ਸਾਰਾ ਰੋਡ ਇਹ ਰਾਤ ਚੱਲਦਾ ਰਹਿੰਦਾ ਆ, ਤੇ ਪ੍ਰਸ਼ਾਸਨ ਨੂੰ ਕੋਲੋਂ ਅਸੀਂ ਬੇਨਤੀ ਕਰਦੇ ਹਾਂ ਕਿ ਰਾਤ ਨੂੰ ਇੱਥੇ ਇੱਕ ਗਸ਼ਤ ਇੱਕ ਟੀਮ ਦੀ ਡਿਊਟੀ ਲਾਈ ਜਾਵੇ ਜਿਹੜੀ ਦੋ ਤਿੰਨ ਘੰਟੇ ਬਾਅਦ ਗਸ਼ਤ ਕਰਦੀ ਰਹੇ, ਕਿਉਂਕਿ ਚੱਲਦੇ ਰੋਡ ਦੇ ਉੱਤੋਂ ਜੇ ਦੁਕਾਨ ਸੇਫ ਨਹੀਂ ਹੈਗੀ ਤਾਂ ਅੰਦਰ ਗਲੀਆਂ ਦੇ ਵਿੱਚ ਦੁਕਾਨ ਕੀ ਸੇਫ ਰਹਿ ਜਾਏਗੀ? ਪ੍ਰਸ਼ਾਸਨ ਕੋਲੋਂ ਇਹ ਮੰਗ ਆ ਕਿ ਇੱਥੇ ਇੱਕ ਅੱਧੇ ਬੰਦੇ ਦੀ ਡਿਊਟੀ ਲਾਈ ਜਾਵੇ ਤਾਂ ਕਿ ਸਾਰੇ ਰੋਡ ਦੇ ਉੱਪਰ ਇਹ ਘੁੰਮਣ, ਤਾਂ ਕਿ ਦੁਕਾਨਾਂ ਦੀ ਜਿਹੜੀ ਆ ਸਾਡੀ ਸੇਫਟੀ ਬਣੀ ਰਹੇ।
ਤੇ ਰਾਤੀ ਸਾਡੇ ਮਤਲਬ ਚੋਰੀ ਹੋ ਗਈ। ਬੰਦਾ ਬਾਰਾਂ ਸਵਾ ਬਾਰਾਂ ਦੇ ਕਰੀਬ ਆਇਆ ਤੇ ਦੋ ਡੇਢ ਦੋ ਘੰਟੇ ਦੁਕਾਨ ਦੇ ਅੰਦਰ ਬੜੀ ਤਸੱਲੀ ਨਾਲ ਰਿਹਾ। ਪੰਜ ਸਮਾਰਟਫੋਨ ਲੈ ਗਿਆ, ਅੱਠ ਦਸ ਸਾਡੇ ਬਟਨਾਂ ਵਾਲੇ ਫੋਨ ਸੀਗੇ, ਗਾਹਕ ਗਾਹਕਾਂ ਦੇ ਫੋਨ ਪਏ ਸੀ ਰਿਪੇਅਰ ਹੋਣ ਲਈ ਦਸ ਪੰਦਰਾਂ, ਉਹ ਲੈ ਗਿਆ ਤੇ ਇੱਕ ਗੱਲੇ ਦੇ ਵਿੱਚ ਦਸ ਬਾਰਾਂ ਪੰਦਰਾਂ ਹਜ਼ਾਰ ਦੇ ਕਰੀਬ ਕੈਸ਼ ਸੀਗਾ ਤੇ ਬਾਕੀ ਇੱਕ ਗੋਲਕ ਲਗਾਈ ਹੋਈ ਸੀ ਜਿਹਦੇ ਵਿੱਚ ਸੌ ਰੁਪਇਆ ਰੋਜ਼ ਅਸੀਂ ਰੱਬ ਦੇ ਨਾਮ ਦਾ ਕੱਢਦੇ ਸੀ। ਉਹ ਹਰ ਜੂਨ ਦੇ ਵਿੱਚ ਜਾਂਦੇ ਹੁੰਦੇ ਸੀ, ਜੂਨ ਆਉਣ ਵਾਲਾ ਸੀ, ਉਹ ਦਸ ਮਹੀਨਿਆਂ ਦੇ ਉਹ ਪੈਸੇ ਸੀਗੇ, ਵੀਹ ਪੱਚੀ ਹਜ਼ਾਰ ਦੇ ਕਰੀਬ ਉਹ ਹੋ ਜਾਣਾ ਤੇ ਬਾਕੀ ਦੋ ਲੈਪਟਾਪ ਲੈ ਗਏ। ਵੀ ਜਿਸ ਹਿਸਾਬ ਨਾਲ ਬੰਦੇ ਨੇ ਕੰਮ ਕੀਤਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਸੁਰੱਖਿਆ ਯਕੀਨੀ ਬਣਾਈ ਜਾਵੇ ਜਨਤਾ ਦੀ ਤੇ ਆਉਣ ਵਾਲੇ ਟਾਈਮ 'ਚ ਇੱਦਾਂ ਦੇ ਅਨਸਰਾਂ ਦੇ ਹੱਥ ਵੱਜਦਾ ਤਾਂ ਕਿ ਸਾਡੀ ਗਰੀਬ ਜਨਤਾ ਦੇ ਉੱਤੇ ਜਿਹੜਾ ਇਹ ਅਨਿਆਏ ਹੋ ਰਿਹਾ ਉਹ ਤੋਂ ਇਹਨਾਂ ਨੂੰ ਬਚਾਇਆ ਜਾਵੇ।
ਇਹ ਪ- ਸਾਡੇ ਭਾਈ ਸਾਹਿਬ ਦੀ ਨਾਲ ਦੀ ਦੁਕਾਨ ਦੇ ਉੱਤੇ ਐਚਐਸ ਮੋਬਾਈਲ ਦੇ ਉੱਪਰ ਚੋਰੀ ਹੋ ਗਈ ਤੇ ਅਸੀਂ ਹੁਣ ਜਦੋਂ ਸੀਸੀਟੀਵੀ ਕੈਮਰੇ ਦੇਖਿਆ ਤਾਂ ਦੇਖਿਆ ਕਿ ਚੱਲਦੇ ਰੋਡ ਦੇ ਉੱਤੇ ਰਾ- ਦੋ ਤਿੰਨ ਬੰਦਿਆਂ ਨੇ ਇਹ ਸ਼ਟਰ ਪੱਟਿਆ ਆ, ਪੱਟ ਕੇ ਇਹਨਾਂ ਦਾ ਲੱਖਾਂ ਰੁਪਏ ਦਾ ਸਮਾਨ ਚੋਰੀ ਹੋਇਆ ਆ। ਤੇ ਅਸੀਂ ਸਾਰੇ ਦੁਕਾਨਦਾਰ ਭਰਾ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਕਿ ਸਾਡੀਆਂ ਦੁਕਾਨਾਂ ਜਿਹੜੀਆਂ ਆ ਮੇਨ ਰੋਡ ਦੇ ਉੱਤੇ ਆ, ਸਾਰਾ ਰੋਡ ਇਹ ਰਾਤ ਚੱਲਦਾ ਰਹਿੰਦਾ ਆ, ਤੇ ਪ੍ਰਸ਼ਾਸਨ ਨੂੰ ਕੋਲੋਂ ਅਸੀਂ ਬੇਨਤੀ ਕਰਦੇ ਹਾਂ ਕਿ ਰਾਤ ਨੂੰ ਇੱਥੇ ਇੱਕ ਗਸ਼ਤ ਇੱਕ ਟੀਮ ਦੀ ਡਿਊਟੀ ਲਾਈ ਜਾਵੇ ਜਿਹੜੀ ਦੋ ਤਿੰਨ ਘੰਟੇ ਬਾਅਦ ਗਸ਼ਤ ਕਰਦੀ ਰਹੇ, ਕਿਉਂਕਿ ਚੱਲਦੇ ਰੋਡ ਦੇ ਉੱਤੋਂ ਜੇ ਦੁਕਾਨ ਸੇਫ ਨਹੀਂ ਹੈਗੀ ਤਾਂ ਅੰਦਰ ਗਲੀਆਂ ਦੇ ਵਿੱਚ ਦੁਕਾਨ ਕੀ ਸੇਫ ਰਹਿ ਜਾਏਗੀ? ਪ੍ਰਸ਼ਾਸਨ ਕੋਲੋਂ ਇਹ ਮੰਗ ਆ ਕਿ ਇੱਥੇ ਇੱਕ ਅੱਧੇ ਬੰਦੇ ਦੀ ਡਿਊਟੀ ਲਾਈ ਜਾਵੇ ਤਾਂ ਕਿ ਸਾਰੇ ਰੋਡ ਦੇ ਉੱਪਰ ਇਹ ਘੁੰਮਣ, ਤਾਂ ਕਿ ਦੁਕਾਨਾਂ ਦੀ ਜਿਹੜੀ ਆ ਸਾਡੀ ਸੇਫਟੀ ਬਣੀ ਰਹੇ।